ਤੇ ਪਰ ਬਾਅਦ ਦੇ ਵਿੱਚ ਅਸੀਂ ਦੇਖਿਆ ਵਾ ਕਿ ਇਹਦੇ ਟਰਾਂਸਪੋਰਟੇਸ਼ਨ ਲਈ ਵੀ ਬਹੁਤ ਵਧੀਆ ਕੰਮ ਦੇ ਰਿਹਾ ਹੈਗਾ ਵਾ, ਯਾਨੀ ਕਿ ਇਹਦੇ ਤੇ ਡੰਗਰ ਵਗੈਰਾ ਲੱਦ ਕੇ ਜਾਂ ਟਰੈਕਟਰ ਵਗੈਰਾ, ਇੱਥੋਂ ਤੱਕ ਪੋਕਲੇਨ ਕਰੇਨਾਂ ਤੱਕ ਵੀ ਚੜਾ ਕੇ ਦੇਖ ਲਈਆਂ, ਤੇ ਇਹ ਬਹੁਤ ਕਾਰਗਰ ਸਿੱਧ ਹੋਇਆ।
ਹੂੰ। ਅੱਛਾ।
ਉਦੋਂ ਵੀ ਅਸੀਂ ਚਾਰ ਕੁ ਦਿਨ ਦੇ ਵਿੱਚ ਹੀ ਤਿਆਰ ਕਰ ਲਿਆ ਸੀਗਾ ਬੇੜਾ ਜਦੋਂ ਕਰਨਾ ਸੀਗਾ ਤੇ ਡਿਜ਼ਾਈਨ ਕਰਕੇ, ਤੇ ਵੀਹ ਪੰਜਾਹ ਕਿਸ਼ਤੀਆਂ ਵੀ ਛੋਟੀਆਂ ਤਿਆਰ ਕੀਤੀਆਂ ਸੀਗੀਆਂ।
ਹੂੰ।
ਤੇ ਹੁਣ ਵੀ ਅਸੀਂ ਇਹ ਚਾਹੁੰਦੇ ਹੈਗੇ ਆ ਕਿ ਜੋ ਵੀ ਮਦਦ ਕਿਸੇ ਨੂੰ ਚਾਹੀਦੀ ਹੈਗੀ ਇਸ ਟੈਕਨੀਕਲੀ ਤੌਰ ਤੇ, ਉਹ ਅਸੀਂ ਹਾਜ਼ਰ ਹੈਗੇ ਆ, ਯਾਨੀ ਕਿ ਹਰ ਕਿਸੇ ਲਈ, ਯਾਨੀ ਕਿ ਕਿਉਂਕਿ ਜਿਹਦਾ ਕੋਵਿਡ ਦੇ ਵਿੱਚ ਸਮੇਂ ਦੇ ਵਿੱਚ ਵੀ ਕਾਫੀ ਅਸੀਂ ਜ਼ੋਰ ਮਾਰਿਆ ਸੀਗਾ, ਜਿਹਦਾ ਆਕਸੀਜਨ ਸੇਵਰ ਵਗੈਰਾ ਬਣਾਏ ਸੀਗੇ, ਯਾਨੀ ਕਿ ਡੀ ਐਮ ਸੀ ਵਗੈਰਾ ਨੂੰ ਵੀ ਦਿੱਤੇ ਸੀ ਟਰਾਇਲ ਵਾਸਤੇ।
ਹੂੰ। ਜੀ।
ਚਲੋ
ਤੁਸੀਂ ਵੱਡਾ ਬੇੜਾ ਬਣਾਉਂਦੇ ਹੋ, ਇਹਦੀ ਕਿੰਨੀ ਕੁ ਲਾਗਤ ਆ ਜਾਂਦੀ ਹੈ?
ਦੇਖੋ, ਅਸੀਂ ਕਿਸੇ ਕੋਲ ਪਦ ਕਦੀ ਪੈਸਾ ਨਹੀਂ ਕੋਈ ਲਿਆ ਤੇ ਨਾ ਹੀ ਕੋਈ ਇਹਦੀ ਯਾਨੀ ਕਿ ਜੱਜਮੈਂਟ ਕੀਤੀ ਹੈਗੀ ਹੈ ਕਿ ਪ੍ਰਮਾਤਮਾ ਨੇ ਕਾਫੀ ਭੰਡਾਰੇ ਭਰੇ ਹੋਏ ਆ, ਕੋਈ ਕਿਸੇ ਗੱਲ ਦੀ ਕਮੀ ਨਹੀਂ ਹੈਗੀ ਆ, ਇਹ ਸ਼ੁਕਰਾਨਾ ਹੀ ਕਰਨਾ ਚਾਹੀਦਾ ਹੈਗਾ।
ਹੂੰ।
ਪਰ ਇਹ ਆ ਕਿ ਪੰਜਾਬ ਵੀ ਲੋਕਾਂ ਨੂੰ ਯਾਨੀ ਕਿ ਆਪਣੇ ਤੌਰ ਤੇ ਹੰਭਲਾ ਮਾਰ ਕੇ ਬੰਨ ਆਪ ਹੀ ਪੱਕੇ ਕਰ ਲੈਣੇ ਚਾਹੀਦੇ ਆ, ਯਾਨੀ ਕਿ ਕਿਸੇ ਉਮੀਦ ਤੋਂ ਯਾਨੀ ਕਿ ਆਸਰਾ ਭਾਲਣ ਨਾਲੋਂ, ਯਾਨੀ ਕਿ ਨਾ ਵੈਸੇ ਤੇ ਹਿੰਮਤੀ ਹੈਗੇ ਲੋਕੀ, ਇਹਨਾਂ ਨੇ ਕਰ ਹੀ ਲੈਣਾ ਹੈਗਾ ਵਾ।
ਹੂੰ।
ਯਾਨੀ ਕਿ ਐਕਚੁਅਲੀ ਪੰਜਾਬ ਯਾਨੀ ਕਿ ਜੁਝਾਰੂ ਕੌਮ ਹੀ ਹੈਗੇ ਪੰਜਾਬੀ, ਇਹ ਹਾਲਾਤ ਨਾਲ ਨਜਿੱਠ ਹੀ ਲੈਂਦੇ ਹੈਗੇ ਆਪਣੇ ਤੌਰ ਤੇ ਵੀ। ਕਿਸੇ ਸਿਆਣੇ ਬੰਦੇ ਨੇ ਕਹੇ ਕਿ ਕਹਿੰਦੇ ਕਿ ਭੇਡਾਂ ਇਕੱਠੀਆਂ ਹੋ ਕੇ ਚੱਲਦੀਆਂ, ਇਹ ਸ਼ੇਰਾਂ ਦੀ ਕੌਮ ਆ, ਸ਼ੇਰ ਕਦੀ ਝੁੰਡ ਬਣਾ ਕੇ ਨਹੀਂ ਚੱਲਦੇ ਹੁੰਦੇ, ਆਪਦਾ ਆਪਦਾ ਹੀ ਚੱਲਦੇ ਹੁੰਦੇ, ਕੋਈ ਗੱਲ ਨਹੀਂ, ਇਹ ਵੀ ਠੀਕ ਹੀ ਹੈਗਾ। ਯਾਨੀ ਕਿ ਉਹਨਾਂ ਨੇ ਜਾਂਦਿਆਂ ਨੂੰ ਸਾਨੂੰ ਪੁੱਛਿਆ, ਹਾਂਜੀ ਸਰਦਾਰ ਜੀ ਪਰੌਂਠੇ ਜ਼ਰੂਰ ਛਕ ਕੇ ਜਾਣੇ ਆ, ਚਾਹ ਜ਼ਰੂਰ ਪੀ ਕੇ ਜਾਣੀ ਆ।
ਹੂੰ।
ਮੈਂ ਇਸ ਗੱਲ ਤੋਂ ਹੈਰਾਨ ਸੀਗਾ ਕਿ ਕਿਆ ਬਾਤ ਹੈਗਾ ਕਿ ਲੋਕੀ ਯਾਨੀ ਕਿ ਕਈ ਵਾਰੀ ਹੌਸਲਾ ਛੱਡ ਵੀ ਜਾਂਦੇ ਆ, ਪਰ ਉਹ ਕਹਿੰਦੇ ਕੋਈ ਗੱਲ ਨਹੀਂ, ਆਉਂਦੀਆਂ ਜਾਂਦੀਆਂ ਰਹਿੰਦੀਆਂ ਹੈਗੀਆਂ ਵਾ ਤੇ ਆਪਾਂ ਕੰਮ ਕਰੀਏ ਜਿਹੜੇ ਕਰਨ ਵਾਲੇ ਹੈਗੇ।
ਅੱਛਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ singhnaad ਟੀਵੀ। ਅੱਜ ਗੱਲਬਾਤ ਕਰਾਂਗੇ ਜੋ ਪੰਜਾਬ ਦੇ ਇਸ ਸਮੇਂ ਹਾਲਾਤ ਬਣੇ ਹੋਏ ਨੇ, ਜੋ ਪਾਣੀ ਹੈ ਉਹ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਲਗਭਗ ਪਝੱਤਰ ਅੱਸੀ ਪਰਸੈਂਟ ਜਿਹੜਾ ਪੰਜਾਬ ਆ ਉਹ ਇਸ ਟਾਈਮ ਪਾਣੀ ਦੇ ਵਿੱਚ ਡੁੱਬਿਆ ਹੋਇਆ, ਤੇ ਜਿਹੜੀ ਹੈ ਲੋੜ ਅਨੁਸਾਰ ਜਿਹੜੀ ਪੰਜਾਬ ਦੇ ਲੋਕ ਹੀ ਜਿਹੜੇ ਇੱਕ ਦੂਸਰੇ ਦੀ ਮਦਦ ਕਰਕੇ ਲੋਕਾਂ ਨੂੰ ਬਚਾ ਰਹੇ ਨੇ। ਸਰਕਾਰਾਂ ਵੱਲੋਂ ਜਾਂ ਹੋਰ ਕਿਸੇ ਬਾਹਰਲੀ ਕੋਈ ਸਹਾਇਤਾ ਜਿਹੜੀ ਆ ਉਹ ਲਗਭਗ ਨਾ ਦੇ ਬਰਾਬਰ ਹੀ ਜਿਹੜੀ ਹੈ ਪੰਜਾਬ ਦੇ ਵਿੱਚ ਪਹੁੰਚ ਰਹੀ ਹੈ, ਤੇ ਪੰਜਾਬ ਦੇ ਲੋਕ ਹੀ ਇਸ ਜਿਹੜੀ ਹੈ ਇਸ ਸਮੇਂ ਜਿਹੜੀ ਸਥਿਤੀ ਦੇ ਨਾਲ ਆਪਣੀ ਹਿੱਕ ਡਾਹ ਕੇ ਖੁਦ ਹੀ ਇਹਦੇ ਨਾਲ ਜਿਹੜੇ ਆ ਨਿਪਟ ਰਹੇ ਆ ਸਥਿਤੀ ਦੇ ਨਾਲ। ਸੋ ਇਸ ਜਿਹੜੀ ਸਥਿਤੀ ਦੇ ਵਿੱਚ ਜੋ ਫਿਲਹਾਲ ਸੇਵਾ ਚੱਲ ਰਹੀ ਹੈ, ਖਾਸ ਕਰਕੇ ਜੋ ਆਪਾਂ ਗੱਲ ਕਰੀਏ ਕਿ ਜਿਹੜੇ ਆ ਪਰਿਵਾਰ ਫਸੇ ਹੋਏ ਆ ਪਿੰਡਾਂ ਦੇ ਵਿੱਚ, ਪਾਣੀ ਦੇ ਵਿੱਚ ਫਸੇ ਹੋਏ ਆ, ਉਹਨਾਂ ਨੂੰ ਕੱਢਣ ਵਾਸਤੇ ਜਾਂ ਉਹਨਾਂ ਦਾ ਸਮਾਨ ਜਾਂ ਜਿਹੜੇ ਆ ਮਾਲ ਪਸ਼ੂ ਵਗੈਰਾ ਉਹਨਾਂ ਦਾ ਸਮਾਨ ਕੱਢਣ ਵਾਸਤੇ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਵੱਡੀਆਂ ਕਿਸ਼ਤੀਆਂ ਦੀ ਲੋੜ ਹੈ, ਛੋਟੀਆਂ ਕਿਸ਼ਤੀਆਂ ਦੀ ਵੀ ਲੋੜ ਹੈ, ਤਾਂ ਉਹਦੇ ਬਾਬਤ ਮੈਂ ਜਿਹੜਾ ਗੱਲਬਾਤ ਕਰੂੰਗਾ। ਮੇਰੇ ਨਾਲ ਜਿਹੜੇ ਸਰਦਾਰ Pritpal Singh Hanspal ਜੁੜੇ ਹੋਏ ਨੇ ਸੁਲਤਾਨਪੁਰ ਲੋਧੀ ਏਰੀਏ ਦੇ ਵਿੱਚੋਂ, ਤੇ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਰਦਾਰ ਪ੍ਰਿਤਪਾਲ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ,
ਜੀ, ਸਭ ਤੋਂ ਪਹਿਲਾਂ ਤਾਂ ਮੈਂ ਜਾਣਨਾ ਚਾਹੂੰਗਾ ਕਿ ਜੋ ਇਸ ਸਮੇਂ ਹਾਲਾਤ ਕਿਵੇਂ ਦੇ ਨੇ ਉਸ ਏਰੀਏ ਦੇ, ਸੁਲਤਾਨਪੁਰ ਲੋਧੀ ਏਰੀਏ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ ਪਾਣੀ ਦੇ, ਕਿੰਨਾ ਕੁ ਪਾਣੀ ਹੈ ਇਸ ਟਾਈਮ, ਤੇ ਜਿਹੜੀ ਹੈ ਮਦਦ ਲੋਕਾਂ ਦੀ ਹੋ ਰਹੀ ਹੈ ਕਿਸ ਲੈਵਲ ਦੇ ਉੱਤੇ ਹੋ ਰਹੀ ਹੈ, ਕਿ ਉਹਦੇ ਵਿੱਚ ਦੱਸਿਓ ਸਾਨੂੰ ਥੋੜਾ ਜਿਹਾ ਕਿ ਪ੍ਰਸ਼ਾਸਨ ਵੱਲੋਂ ਵੀ ਕੁਝ ਜਿਹੜੀ ਮਦਦ ਪਹੁੰਚ ਰਹੀ ਹੈ ਜਾਂ ਬਾਹਰ ਕਿਸੇ ਹੋਰ ਸਟੇਟ ਵੱਲੋਂ, ਜਿਸ ਤਰ੍ਹਾਂ ਪੰਜਾਬ ਹਮੇਸ਼ਾ ਕਿਸੇ ਵੀ ਸਟੇਟ ਦੇ ਵਿੱਚ ਜਦੋਂ ਪ੍ਰੋਬਲਮ ਆਉਂਦੀ ਹੈ, ਕੋਈ ਇਦਾਂ ਦੀ ਆਫਤ ਆਉਂਦੀ ਹੈ, ਤੇ ਪੰਜਾਬ ਹਮੇਸ਼ਾ ਸਭ ਤੋਂ ਮੋਹਰੀ ਹੋ ਕੇ ਜਿਹੜਾ ਉਹਨਾਂ ਲੋਕਾਂ ਦੇ ਨਾਲ ਖੜਦਾ ਹੈ। ਹੁਣ ਪੰਜਾਬ ਦੇ ਉੱਤੇ ਜਦੋਂ ਸੰਕਟ ਦਾ ਸਮਾਂ, ਕੀ ਹਾਲਾਤ ਨੇ ਇਸ ਸਮੇਂ ਉਸ ਏਰੀਏ ਦੇ?
ਐਕਚੁਅਲੀ ਪੰਜਾਬ ਯਾਨੀ ਕਿ ਜੁਝਾਰੂ ਕੌਮ ਹੀ ਹੈਗੇ ਪੰਜਾਬੀ, ਇਹ ਹਾਲਾਤ ਨਾਲ ਨਜਿੱਠ ਹੀ ਲੈਂਦੇ ਹੈਗੇ ਆਪਣੇ ਤੌਰ ਤੇ ਵੀ।
ਹੂੰ
ਉੱਥੇ ਲੋਕ ਆਪ ਮੁਹਾਰੇ ਹੀ ਲੱਗੇ ਹੋਏ ਹੈਗੇ ਆ, ਤੇ ਬਾਹਰੋਂ ਵੀ ਸਿੱਖ ਸੰਗਤ ਬਹੁਤ ਸੇਵਾ ਕਰ ਰਹੀ ਹੈਗੀ ਆ, ਯਾਨੀ ਕਿ ਇਹਦੇ 'ਚ ਕੋਈ ਸ਼ੱਕ ਨਹੀਂ ਹੈਗੀ ਆ ਕਿ ਸੇਵਾ ਵੱਲੋਂ ਕੋਈ ਕਮੀ ਨਹੀਂ ਹੈਗੀ ਆ, ਯਾਨੀ ਕਿ।
ਹੂੰ ਹੂੰ
ਤੇ ਬਾਕੀ ਆਪਾਂ ਪ੍ਰਸ਼ਾਸਨ ਵਗੈਰਾ ਜਾਂ ਕਿਸੇ ਦੀ ਆਪਾਂ ਨਿੰਦਿਆ ਨਹੀਂ ਕਰਨੀ ਹੈਗੀ ਆ, ਆਪਾਂ ਗੁਣਾਂ ਦੀ ਸਾਂਝ ਹੀ ਪਾਈਏ।
ਜੀ
ਤੇ ਇਹ ਅਸੀਂ ਯਾਨੀ ਕਿ ਜਿਹੜਾ ਬੇੜਾ ਤੇਈ ਦੇ ਵਿੱਚ ਤਿਆਰ ਕੀਤਾ ਸੀ ਬੰਨਾਂ ਵਾਸਤੇ,
ਜੀ ਹੂੰ
ਤੇ ਇਹਦੇ ਵਿੱਚੋਂ ਯਾਨੀ ਕਿ ਅਸੀਂ ਬੈਗ ਸੁੱਟਣੇ ਸੀਗੇ ਜਿਹੜੇ ਮਿੱਟੀ ਵਾਲੇ, ਸੈਂਟਰ ਦੇ ਵਿੱਚ ਇਹਦੇ ਹੋਲ ਹੈਗਾ ਵਾ, ਤੇ ਜਿੱਥੇ ਬੰਨ ਹੈਗਾ ਉਹਦੇ ਸੈਂਟਰ ਤੇ ਖੜਾ ਕਰਕੇ ਤੇ ਵਿੱਚੋਂ ਬੈਗ ਜਾਂ ਪੰਜ ਟਨ ਵਾਲੇ, ਦਸ ਟਨ ਵਾਲੇ ਸੁੱਟ ਦਿੱਤੇ ਜਾਣ।
ਹੂੰ
ਤੇ ਪਰ ਬਾਅਦ ਦੇ ਵਿੱਚ ਅਸੀਂ ਦੇਖਿਆ ਵਾ ਕਿ ਇਹਦੇ ਟਰਾਂਸਪੋਰਟੇਸ਼ਨ ਲਈ ਵੀ ਬਹੁਤ ਵਧੀਆ ਕੰਮ ਦੇ ਰਿਹਾ ਹੈਗਾ ਵਾ, ਯਾਨੀ ਕਿ ਇਹਦੇ ਤੇ ਡੰਗਰ ਵਗੈਰਾ ਲੱਦ ਕੇ ਜਾਂ ਟਰੈਕਟਰ ਵਗੈਰਾ, ਇੱਥੋਂ ਤੱਕ ਪੋਕਲੇਨ ਕਰੇਨਾਂ ਤੱਕ ਵੀ ਚੜਾ ਕੇ ਦੇਖ ਲਈਆਂ, ਤੇ ਇਹ ਬਹੁਤ ਕਾਰਗਰ ਸਿੱਧ ਹੋਇਆ।
ਹੂੰ ਅੱਛਾ।
ਤੇ ਹੁਣ ਵੀ ਯਾਨੀ ਕਿ ਸਾਡੇ ਉੱਥੇ ਯਾਨੀ ਕਿ ਐਕਚੁਅਲੀ ਇਹ ਪਾਇਲਟਾਂ ਦੇ ਸਿਰ ਤੇ ਹੁੰਦਾ ਬੇੜਾ। ਜਿਹੜੇ ਦਰਿਆਵਾਂ ਦੇ ਵਿੱਚ ਰਹਿੰਦੇ ਲੋਕੀ, ਉਹ ਬਹੁਤ ਐਕਸਪਰਟ ਹੈਗੇ ਇਸ ਕੰਮ ਦੇ।
ਹੂੰ
ਹੁਣ ਜਿਹਦਾ ਪਰਮਜੀਤ ਸਿੰਘ ਹੈਗੇ ਉੱਥੇ ਬਾਊਪੁਰ ਤੋਂ, ਉਹ ਤਕਰੀਬਨ ਬੇੜੇ ਉਹੀ ਚਲਾ ਰਹੇ ਹੈਗੇ ਆ।
ਹੂੰ
ਤੇ
ਅੱਛਾ।
ਦੂਜੀ ਗੱਲ ਕਿ ਲੀਡਰਸ਼ਿਪ ਵੀ ਹਰ ਤਰ੍ਹਾਂ ਦੀ ਹੁੰਦੀ ਹੈਗੀ ਆ, ਚੰਗੇ ਵੀ ਹੁੰਦੇ ਆ, ਮਾੜੇ ਵੀ ਹੁੰਦੇ ਆ, ਪਰ ਆਪਾਂ ਚੰਗੇ ਬੰਦਿਆਂ ਦੀ, ਚੰਗੇ ਇਨਸਾਨਾਂ ਦੀ ਵੀ ਸਾਂਝ ਪਾਉਣੀ ਚਾਹੀਦੀ ਆ, ਭਾਵੇਂ ਕਿਸੇ ਪਾਰਟੀ ਤੋਂ ਸੰਬੰਧਿਤ ਹੋਣ।
ਹੂੰ ਬਿਲਕੁਲ
ਜਿੱਦਾਂ ਜਿੱਦਾਂ ਰਾਣਾ ਇੰਦਰ ਪ੍ਰਤਾਪ ਹੈਗਾ, ਉਹ ਆਪ ਹੀ ਵਿੱਚ ਲੱਗੇ ਹੋਏ ਆ ਸਾਰਿਆਂ ਦੇ ਨਾਲ ਕੰਮ ਕਰਨ।
ਬਿਲਕੁਲ ਜੀ, ਬਿਲਕੁਲ। ਅੱ- ਅੱਛਾ ਜੀ।
ਹਾਂ, ਮੈਂ ਕੋਈ ਓਦਾਂ ਪੋਲੀਟੀਕਲ ਤੌਰ ਤੇ ਸਿਫਤ ਨਹੀਂ ਕਰ ਰਿਹਾ ਕਿਸੇ ਦੀ, ਯਾਨੀ ਕਿ as a man good man ਦੀ ਸਿਫਤ ਕਰ ਰਿਹਾ ਵਾਂ, ਯਾਨੀ ਕਿ ਬੰਦੇ ਯਾਨੀ ਕਿ ਇਨਸਾਨੀ ਤੌਰ ਤੇ ਵੀ ਕਈ ਚੰਗੇ ਹੁੰਦੇ ਹੈਗੇ ਆ, ਯਾਨੀ ਕਿ।
ਜੀ ਜੀ।
ਤੇ ਇਹ ਇੱਕ ਹੁਣ ਅਸੀਂ ਯਾਨੀ ਕਿ ਇਹ ਪਿਛਲੇ ਸਾਲ ਕੀਤਾ ਸੀਗਾ, ਸਾਡੀ ਫੈਕਟਰੀ ਰੇਲ ਕੋਚ ਫੈਕਟਰੀ ਦੇ ਸਾਹਮਣੇ ਹੈਗੀ ਆ ਹੰਸਪਾਲ ਟਰੇਡਰਸ,
ਹੂੰ
ਤੇ ਰੇਲਵੇ ਦਾ ਅਸੀਂ ਆਲਰੇਡੀ ਕੰਮ ਕਰਦੇ ਹੈਗੇ ਆ, ਤੇ ਟੈਕਨੀਕਲ ਤੌਰ ਤੇ ਸਾਡੇ ਕੋਲ ਟੀਮ ਕਾਫੀ ਸਟਰੋਂਗ ਹੈਗੀ ਆ। ਯਾਨੀ ਕਿ ਇਹ ਉਦੋਂ ਵੀ ਅਸੀਂ ਚਾਰ ਕੁ ਦਿਨ ਦੇ ਵਿੱਚ ਹੀ ਤਿਆਰ ਕਰ ਲਿਆ ਸੀਗਾ ਬੇੜਾ ਜਦੋਂ ਕਰਨਾ ਸੀਗਾ, ਤੇ ਡਿਜ਼ਾਈਨ ਕਰਕੇ, ਤੇ ਵੀਹ ਪੰਜਾਹ ਕਿਸ਼ਤੀਆਂ ਵੀ ਛੋਟੀਆਂ ਤਿਆਰ ਕੀਤੀਆਂ ਸੀਗੀਆਂ।
ਹੂੰ
ਤੇ ਹੁਣ ਵੀ ਅਸੀਂ ਇਹ ਚਾਹੁੰਦੇ ਹੈਗੇ ਆ ਕਿ ਜੋ ਵੀ ਮਦਦ ਕਿਸੇ ਨੂੰ ਚਾਹੀਦੀ ਹੈਗੀ ਇਸ ਟੈਕਨੀਕਲੀ ਤੌਰ ਤੇ, ਉਹ ਅਸੀਂ ਹਾਜ਼ਰ ਹੈਗੇ ਆ, ਯਾਨੀ ਕਿ ਹਰ ਕਿਸੇ ਲਈ, ਯਾਨੀ ਕਿ ਕਿਉਂਕਿ ਜਿਹਦਾ ਕੋਵਿਡ ਦੇ ਵਿੱਚ ਸਮੇਂ ਦੇ ਵਿੱਚ ਵੀ ਕਾਫੀ ਅਸੀਂ ਜ਼ੋਰ ਮਾਰਿਆ ਸੀਗਾ, ਜਿਹਦਾ ਆਕਸੀਜਨ ਸੇਵਰ ਵਗੈਰਾ ਬਣਾਏ ਸੀਗੇ, ਯਾਨੀ ਕਿ ਡੀਐਮਸੀ ਵਗੈਰਾ ਨੂੰ ਵੀ ਦਿੱਤੇ ਸੀ ਟਰਾਇਲ ਵਾਸਤੇ।
ਹੂੰ ਜੀ।
ਚਲੋ ਕੋਵਿਡ ਉਦੋਂ ਖਤਮ ਹੋ ਚੁੱਕਾ ਸੀਗਾ। ਦੱਸੋ ਜੀ।
ਮੈਂ ਕਹਿ ਰਿਹਾ ਸੀ, ਜਿਹੜਾ ਤੁਸੀਂ ਅ, ਵੱਡਾ ਬੇੜਾ ਬਣਾਉਂਦੇ ਹੋ, ਇਹਦੀ ਕਿੰਨੀ ਕੁ ਲਾਗਤ ਆ ਜਾਂਦੀ ਹੈ?
ਦੇਖੋ, ਅਸੀਂ ਕਿਸੇ ਕੋਲ ਪਦ ਕਦੀ ਪੈਸਾ ਨਹੀਂ ਕੋਈ ਲਿਆ, ਤੇ ਨਾ ਹੀ ਕੋਈ ਇਹਦੀ ਯਾਨੀ ਕਿ ਜੱਜਮੈਂਟ ਕੀਤੀ ਹੈਗੀ ਹੈ ਕਿ ਪ੍ਰਮਾਤਮਾ ਨੇ ਕਾਫੀ ਭੰਡਾਰੇ ਭਰੇ ਹੋਏ ਆ, ਕੋਈ ਕਿਸੇ ਗੱਲ ਦੀ ਕਮੀ ਨਹੀਂ ਹੈਗੀ ਆ, ਇਹ ਸ਼ੁਕਰਾਨਾ ਹੀ ਕਰਨਾ ਚਾਹੀਦਾ ਹੈਗਾ।
ਹੂੰ
ਬਾਕੀ ਇਹ ਹੈਗੀ ਆ ਕਿ ਤੁਹਾਡਾ ਵੀ ਫਰਜ਼ ਬਣਦਾ ਕਿ ਤੁਹਾਡੇ ਲਾਗੇ ਛਾਗੇ ਜਾਂ ਕੋਈ ਵੀ ਇੰਡਸਟਰੀਲਿਸਟ ਹੈਗੇ ਆ ਵੱਡੇ, ਉਹਨਾਂ ਨੂੰ ਇਸ ਚੀਜ਼ ਦੇ ਵਿੱਚ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ, ਆਪਣੇ ਲੈਵਲ ਤੇ ਵੀ ਤਿਆਰ ਕਰਨੀਆਂ ਚਾਹੀਦੀਆਂ ਇਹ ਚੀਜ਼ਾਂ, ਯਾਨੀ ਕਿ ਪੰਜਾਬ ਨੂੰ ਹਿੰਮਤ ਦੇਣ, ਕਿਉਂਕਿ ਪੰਜਾਬ ਤੋਂ ਹੀ ਖਾਂਦੇ ਆ, ਇੱਥੇ ਹੀ ਖਾਂਦੇ ਆ, ਇੱਥੋਂ ਹੀ ਕਮਾਉਂਦੇ ਆ।
ਬਿਲਕੁਲ ਬਿਲਕੁਲ। ਇਹ ਇਹ ਜੇ ਜੇ ਕਿਸੇ ਨੇ ਮਤਲਬ ਸੰਪਰਕ ਕਰਨਾ ਹੋਵੇ, ਤੁਹਾਡਾ ਕਿਸ ਏਰੀਏ ਦੇ ਵਿੱਚ ਹੈ ਇਹ ਜਗ੍ਹਾ? ਜੇ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਉਹ ਤੁਹਾਡੇ ਤੱਕ ਪਹੁੰਚ ਕੇ ਜਿਹੜੀ ਆ ਉਹ ਸੇਵਾ ਲੈ ਸਕੇ।
ਬਿਲਕੁਲ ਲੈ ਸਕਦੇ ਜੀ, ਅਸੀਂ ਹਾਜ਼ਰ ਹੈਗੇ ਆ ਜੀ, ਕੋਈ ਗੱਲ ਨਹੀਂ।
ਹੂੰ ਮਤਲਬ ਇਹ ਇਹ ਜਗ੍ਹਾ ਦੱਸਣੀ ਹੋਵੇ, ਮਤਲਬ ਕਿਹੜੀ ਜਗ੍ਹਾ ਤੇ ਹੋ ਤੁਸੀਂ, ਕਿੱਥੇ ਇਹ?
ਹੋਰ ਜੀ। ਇਹ ਰੇਲ ਕੋਚ ਇਹ ਰੇਲ ਕੋਚ ਫੈਕਟਰੀ ਦੇ ਸਾਹਮਣੇ ਹੈਗਾ ਪਲਾਂਟ ਕਪੂਰਥਲੇ ਦੇ ਵਿੱਚ। ਤੇ ਅੱਗੇ ਹਾਂ ਹਾਂਜੀ ਹਾਂਜੀ, ਉਹਦੇ ਸਾਹਮਣੇ ਹੈਗੀ ਫੈਕਟਰੀ ਆਪਣੀ।
ਅੱਛਾ, ਕਪੂਰਥਲੇ ਜੋ ਰੇਲ ਫੈਕਟਰੀ ਹੈ, ਠੀਕ ਹੈ।
ਠੀਕ ਹੈ। ਛੋਟੇ ਛੋਟੀਆਂ ਬੇੜੀਆਂ ਵੀ ਬਣਾਉਂਦੇ ਹੋ?
ਇਹ ਛੋਟੀ ਅਸੀਂ ਬੇੜੀਆਂ ਦਾ ਹੁਣ ਸ਼ੁਰੂ ਕੀਤਾ ਹੋਇਆ ਵਾ ਕਿ ਸਾਡਾ ਟਾਰਗੇਟ ਹੈਗਾ ਕਿ ਸੌ ਕੁ ਬੇੜੀ ਬਣਾਈਏ ਛੋਟੀ, ਤਿਆਰ ਕਰ ਰਹੇ ਹਾਂ ਤੇ ਆਲਰੇਡੀ ਤਿਆਰ ਹੋ ਰਹੀਆਂ ਵਾ ਵੈਸੇ, ਤੇ ਇੱਕ ਅੱਧੇ ਦਿਨ 'ਚ ਹੀ ਅਸੀਂ ਦੇ ਦੇਣੀਆਂ, ਯਾਨੀ ਕਿ ਬਣਾ ਕੇ ਜਿੱਥੇ ਵੀ ਲੋੜ ਹੈਗੀ ਆ, ਜ਼ਰੂਰਤ।
ਠੀਕ ਹੈ। ਠੀਕ ਹੈ, ਠੀਕ ਹੈ। ਹੁਣ ਤੱਕ ਕਿੰਨੇ ਕੁ ਜਿਹੜੇ ਆ ਤੁਹਾਡੇ ਹਿਸਾਬ ਦੇ ਨਾਲ ਕੁਝ ਬੇੜੀਆਂ ਤੁਸੀਂ ਦਿੱਤੀਆਂ ਹੋਣੀਆਂ ਨੇ ਪੰਜਾਬ ਦੇ ਵਿੱਚ?
ਹਾਂਜੀ, ਬੇੜੀਆਂ ਵੀਹ ਕੁ ਬਣਾਈਆਂ ਸੀਗੀਆਂ ਅਸੀਂ ਪਿਛਲੇ ਯਾਨੀ ਕਿ ਤੇਈ ਦੇ ਵਿੱਚ, ਤੇ ਇੱਕ ਵੱਡਾ ਬੇੜਾ ਬਣਾਇਆ ਸੀਗਾ, ਐਵੇਂ ਕਹੀਏ ਇੱਕ ਬਹੁਤ ਜ਼ਿਆਦਾ ਬਣਾਈਆਂ ਹੁਣ, ਪਰ ਸੋਚ ਹੈਗੀ ਆ ਕਿ ਇਹ ਚੀਜ਼ ਦੀ ਲੋੜ ਹੈਗੀ ਆ, ਬੇੜੇ ਵੀ ਅਸੀਂ ਬਣਾਵਾਂਗੇ ਦੋ ਤਿੰਨ ਹੋਰ ਵੱਡੇ, ਯਾਨੀ ਕਿ ਸ਼ੁਰੂ ਕੀਤਾ ਹੈ ਕੰਮ ਇਹ।
ਹਾਂ, ਠੀਕ ਹੈ।
ਹਾਂਜੀ,
ਤੇ ਫਿਰ ਜਿਹੜੇ ਬੰਦੇ ਲੈ ਕੇ ਜਾਂਦੇ ਆ ਉਹ ਖੁਦ ਹੀ ਚਲਾਉਂਦੇ ਆ ਉਸ ਨੂੰ?
ਦੇਖੋ ਇਹ ਉਹ ਅਸੀਂ ਦੇਖ ਕੇ ਦੇਈਦਾ ਵੀ ਦੇਖ ਕੇ ਆ ਕਿ ਚਲਾਉਣ ਦੇ ਕਾਬਲ ਵੀ ਹੈਗੇ ਆ, ਮੁੜ ਕੇ ਕੋਈ ਨੁਕਸਾਨ ਹੋਇਆ ਹੋਵੇ।
ਹਾਂ, ਮੈਂ ਉਹੀ ਗੱਲ ਕਰ ਰਿਹਾ ਸੀ ਕਿਉਂਕਿ ਡਰਾਈਵਰ ਵੀ ਚਾਹੀਦੇ ਆ ਉੱਦਾਂ ਦੇ ਮਲਾਹ ਜਿਹੜੇ ਆ।
ਹਾਂ ਹਾਂ ਹਾਂਜੀ, ਖੈਰ ਖੈਰ ਜਿਹੜੇ ਦਰਿਆਵਾਂ ਦਰੂਆਂ ਦੇ ਵਿੱਚ ਲੋਕੀ ਰਹਿੰਦੇ ਆ ਨਾ, ਤਕਰੀਬਨ ਉਹ ਚਲਾ ਹੀ ਲੈਂਦੇ ਇਹਨਾਂ ਚੀਜ਼ਾਂ ਨੂੰ, ਯਾਨੀ ਕਿ ਯਾਨੀ ਕਿ ਸਾਡੀ ਸੋਚ ਤੋਂ ਵਧੀਆ ਹੀ ਚਲਾਉਂਦੇ ਆ ਯਾਨੀ ਕਿ।
ਹੂੰ। ਸਰਦਾਰ ਸਾਹਿਬ, ਕਿੰਨੇ ਕੁ ਫੁੱਟ ਪਾਣੀ ਆ ਉਸ ਏਰੀਏ ਦੇ ਵਿੱਚ?
ਤੇ ਬਾਕੀ ਇਹ ਦੇਖੋ ਛੇ ਫੁੱਟ ਤੋਂ ਲੈ ਕੇ ਦਸ ਬਾਰਾਂ ਤੱਕ ਫੁੱਟ ਤੱਕ ਵੀ ਪਾਣੀ ਹੈਗਾ, ਕਈ ਥਾਂ ਜ਼ਿਆਦਾ ਵੀ ਹੈਗਾ, ਯਾਨੀ ਕਿ ਡੂੰਘੀਆਂ ਥਾਵਾਂ ਤੇ ਛੱਤਾਂ ਤੱਕ ਪਾਣਾ ਯਾਨੀ ਕਿ ਲੋਕਾਂ ਦੀਆਂ ਤੇ ਆਇਆ ਹੋਇਆ ਪਾਣੀ ਅੰਦਾਜ਼ਾ। ਕਿਉਂਕਿ ਅਸੀਂ ਦੇਖਦੇ ਹਾਂ ਨਾ ਖੰਭਾਂ ਦੀਆਂ ਤਾਰਾਂ ਜਦੋਂ ਬੇੜਾ ਲੰਘਾਉਂਦੇ ਸੀ ਤੇ ਖੰਭੇ ਦੀ ਤਾਰ ਜਿਹੜੀ ਉੱਤੋਂ ਸਿਰ ਨੂੰ ਲੱਗਣ ਨੂੰ ਫਿਰਦੀ ਸੀ, ਤੇ ਨੀਵੇਂ ਹੋ ਕੇ ਲੰਘਣਾ ਪੈਂਦਾ ਸੀ।
ਅੱਛਾ। ਅੱਛਾ, ਖੰਭੇ ਵਾਲੀਆਂ ਤਾਰਾਂ ਜਿਹੜੀਆਂ ਉੱਪਰਲੀਆਂ ਨੇ।
ਹਾਂਜੀ, ਉਹ ਤੋਂ ਅੰਦਾਜ਼ਾ ਲੱਗ ਜਾਂਦਾ ਵਾ। ਸੰਗਤ ਨੂੰ ਅਪੀਲ ਇਹ ਹੈਗੀ ਆ ਕਿ ਹੌਸਲੇ ਤੋਂ ਕੰਮ ਲੈਣ, ਸਬਰ ਤੋਂ, ਕਿਉਂਕਿ ਸੇਵਾ ਤੇ ਫਰਜ਼ ਦੇ ਵਿੱਚ ਬਹੁਤ ਵੱਡਾ ਫਰਕ ਹੈਗਾ ਵਾ।
ਹਾਂ।
ਸੇਵਾ ਦੇ ਵਿੱਚ ਬੰਦਾ ਨਾ ਆਪ ਮੁਹਾਰਾ ਜਾਂ ਓਵਰ ਚਲੇ ਜਾਂਦਾ ਵਾ ਕਈ ਵਾਰੀ, ਯਾਨੀ ਕਿ ਜਿੱਦਾਂ ਸੁਰਤ ਵਾਲੀ ਕੰਮ ਹੋ ਜਾਂਦਾ ਵਾ, ਤੇ ਫਰਜ਼ ਦੇ ਵਿੱਚ ਪਤਾ ਹੁੰਦਾ ਵਾ ਕਿ ਸੋਝੀ ਰਹਿੰਦੀ ਹੈਗੀ ਆ ਕਿ ਬੰਦੇ ਨੂੰ ਸੁਰਤ ਰਹਿੰਦੀ ਹੈਗੀ ਆ ਕਿ ਕਿੱਥੇ ਕਿਹੜਾ ਕੰਮ ਕਰਨਾ ਹੈਗਾ ਕਿਹੜਾ ਨਹੀਂ।
ਹੂੰ। ਹੂੰ, ਬਿਲਕੁਲ।
ਕਈ ਵਾਰੀ ਅਨਨਸੈਸਰੀ ਰਾਸ਼ਨ ਵੀ ਜਾਂ ਜਿੱਦਾਂ ਕਈ ਚੀਜ਼ਾਂ ਯਾਨੀ ਕਿ ਪੱਠੇ ਡੰਗਰਾਂ ਦੇ ਵਿੱਚ ਹੁਣ ਪੱਠੇ ਦੀ ਲੋੜ ਪੈਣੀ ਆ ਕਿਉਂਕਿ ਡੰਗਰ ਕੱਢ ਕੇ ਲਿਆਏ ਹੈਗੇ ਆ, ਪਰ ਇਹ ਆ ਕਿ ਪੰਜਾਬ ਵੀ ਲੋਕਾਂ ਨੂੰ ਯਾਨੀ ਕਿ ਆਪਣੇ ਤੌਰ ਤੇ ਹੰਭਲਾ ਮਾਰ ਕੇ ਬੰਨ ਆਪ ਹੀ ਪੱਕੇ ਕਰ ਲੈਣੇ ਚਾਹੀਦੇ ਆ, ਯਾਨੀ ਕਿ ਕਿਸੇ ਉਮੀਦ ਤੋਂ ਯਾਨੀ ਕਿ ਆਸਰਾ ਭਾਲਣ ਨਾਲੋਂ, ਯਾਨੀ ਕਿ ਨਾ ਵੈਸੇ ਤੇ ਹਿੰਮਤੀ ਹੈਗੇ ਲੋਕੀ, ਇਹਨਾਂ ਨੇ ਕਰ ਹੀ ਲੈਣਾ ਹੈਗਾ ਵਾ ਯਾਨੀ ਕਿ।
ਹੂੰ। ਹੂੰ। ਬਿਲਕੁਲ, ਬਿਲਕੁਲ।
ਹਾਂ।
ਸੋ ਲਾਸਟ ਦੇ ਵਿੱਚ ਮੈਂ ਪੁੱਛਣਾ ਚਾਹੂੰਗਾ ਕਿ ਪੰਜਾਬ ਜਿਹੜਾ ਇਸ ਟਾਈਮ ਖੁਦ ਹੀ ਜਿਹੜੇ ਹੈ ਇਹਨਾਂ ਸਥਿਤੀਆਂ ਦੇ ਨਾਲ ਨਜਿੱਠ ਰਿਹਾ ਹੈ, ਪੰਜਾਬ ਵਾਸਤੇ ਕੋਈ ਖੈਰ ਨਵੀਂ ਗੱਲ ਤੇ ਨਹੀਂ ਹੈ ਇਹ ਕਿ ਹਮੇਸ਼ਾ ਹੀ ਪੰਜਾਬ ਨੂੰ ਜਿਹੜੀ ਮਾਰ ਪੈਂਦੀ ਰਹੀ ਹੈ, ਬੇਸ਼ੱਕ ਉਹ ਪਾਣੀ ਦੀ ਹੋਵੇ ਜਾਂ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਮਾਰਾਂ ਪੰਜਾਬ ਝੱਲਦਾ ਆ ਰਿਹਾ ਤੇ ਪੰਜਾਬ ਦੇ ਲੋਕੀ ਜਿਹੜੇ ਆ ਉਹ ਹਿੱਕ ਡਾਹ ਕੇ ਇਹਨਾਂ ਮੁਸ਼ਕਲਾਂ ਦੇ ਸਾਹਮਣੇ ਡਟ ਕੇ ਖੜਦੇ ਆ ਤੇ ਇਹਨਾਂ ਦੇ ਵਿੱਚੋਂ ਸੁਰਖਰੂ ਵੀ ਹੋ ਕੇ ਨਿਕਲਦੇ ਆ ਬਾਹਰ ਤੇ ਜਿੱਤ ਪ੍ਰਾਪਤ ਕਰਦੇ ਆ ਇਹਨਾਂ ਚੀਜ਼ਾਂ ਦੇ ਉੱਤੇ।
ਹੂੰ।
ਤੁਸੀਂ ਮੈਂ ਚਾਹੁੰਦਾ ਕਿ ਲਾਸਟ ਦੇ ਵਿੱਚ ਇੱਕ ਦੋ ਮਿੰਟ ਇਹਦੇ ਵਾਸਤੇ ਦੱਸੋ ਕਿ ਤੁਸੀਂ ਉਸ ਏਰੀਏ ਦੇ ਵਿੱਚ ਕਿਵੇਂ ਦੇਖਦੇ ਹੋ, ਲੋਕਾਂ ਦਾ ਹੌਸਲਾ ਕਿਵੇਂ ਹੈ ਤੇ ਲੋਕ ਚੜ੍ਹਦੀ ਕਲਾ ਦੇ ਵਿੱਚ ਨੇ?
ਦੇਖੋ, ਹੌਸਲਾ ਬਹੁਤ ਜ਼ਿਆਦਾ ਵਾ। ਐਤਕੀ ਜਿੱਦਾਂ ਕਿਸੇ ਦੇ ਡੰਗਰ ਕੱਢਣ ਗਏ ਸੀਗੇ, ਯਾਨੀ ਕਿ ਟਰੈਕਟਰ ਕੱਢਣ ਗਏ ਸੀ, ਤੇ ਹਾਲਾਂਕਿ ਤਿੰਨ ਤਿੰਨ ਫੁੱਟ ਪਾਣੀ ਵੀ ਸੀਗਾ, ਪਰ ਉਹਨਾਂ ਦੇ ਯਾਨੀ ਕਿ ਇੱਕ ਚੀਜ਼ ਦੇਖੀ, ਯਾਨੀ ਕਿ ਜਿਹੜਾ ਯਾਨੀ ਕਿ ਯਾਨੀ ਕਿ ਉਹਨਾਂ ਦੇ ਯਾਨੀ ਕਿ ਚਿਹਰੇ ਤੇ ਨੂਰ ਜਿਹੜਾ ਸੀਗਾ ਨਾ, ਉਹ ਵੱਖਰਾ ਹੀ ਸੀਗਾ।
ਹੂੰ।
ਯਾਨੀ ਕਿ ਯਾਨੀ ਕਿ ਉਹਨਾਂ ਨੇ ਜਾਂਦਿਆਂ ਨੂੰ ਸਾਨੂੰ ਪੁੱਛਿਆ, ਹਾਂਜੀ ਸਰਦਾਰ ਜੀ, ਪਰੌਂਠੇ ਜ਼ਰੂਰ ਛਕ ਕੇ ਜਾਣੇ ਆ, ਚਾਹ ਜ਼ਰੂਰ ਪੀ ਕੇ ਜਾਣੀ ਆ।
ਹੂੰ।
ਮੈਂ ਇਸ ਗੱਲ ਤੋਂ ਹੈਰਾਨ ਸੀਗਾ ਕਿ ਕਿਆ ਬਾਤ ਹੈਗਾ ਕਿ ਲੋਕੀ ਯਾਨੀ ਕਿ ਕਈ ਵਾਰੀ ਹੌਸਲਾ ਛੱਡ ਵੀ ਜਾਂਦੇ ਆ, ਪਰ ਉਹ ਕਹਿੰਦੇ ਕੋਈ ਗੱਲ ਨਹੀਂ, ਆਉਂਦੀਆਂ ਜਾਂਦੀਆਂ ਰਹਿੰਦੀਆਂ ਹੈਗੀਆਂ ਵਾ ਤੇ ਆਪਾਂ ਕੰਮ ਕਰੀਏ ਜਿਹੜੇ ਕਰਨ ਵਾਲੇ ਹੈਗੇ।
ਅੱਛਾ ਅੱਛਾ।
ਬਹੁਤ ਹੌਸਲਾ ਲੋਕਾਂ ਦਾ, ਯਾਨੀ ਕਿ ਸੇਵਾ ਵੱਲੋਂ ਵੀ ਕੋਈ ਕਮੀ ਨਹੀਂ ਹੈਗੀ ਹੈ।
ਹੂੰ।
ਲੋਕੀ ਯਾਨੀ ਕਿ ਸੇਵਾ ਕਰਦੇ, ਭਾਵੇਂ ਇੱਕ ਦੂਜੇ ਦੀ ਨਿੰਦਿਆ ਕਰੀ ਜਾਂਦੇ ਆ, ਯਾਨੀ ਕਿ ਜਿੱਦਾਂ ਹੁੰਦਾ ਪੋਲੀਟੀਕਲੀ, ਯਾਨੀ ਕਿ ਇੱਕ ਦੂਜੇ ਨੂੰ ਨੀਵਾਂ ਦਿਖਾਉਣਾ, ਪਰ ਉਹ ਕਰਦੇ ਹੈਗੇ ਕੁਛ ਨਾ ਕੁਛ।
ਹੂੰ। ਹਾਂ, ਬਿਲਕੁਲ।
ਯਾਨੀ ਕਿ ਆਪਾਂ ਜੋ ਕਰਦੇ ਹੈਗੇ ਆਪਾਂ ਉਸ ਨੂੰ ਦੇਖੀਏ, ਯਾਨੀ ਕਿ ਉਹਦੇ ਗੁਣਾਂ ਦੀ ਸਾਂਝ ਪਾਈਏ ਕਿ ਉਹ ਕਰਦੇ ਹੈਗੇ ਜੋ ਯਾਨੀ ਜਸਟ ਡੂਇੰਗ ਹੈਗਾ ਕੰਮ।
ਹੂੰ। ਹਾਂ, ਇਸ ਸਮੇਂ ਤਾਂ ਜੋ ਵੀ ਮਤਲਬ ਜੋ ਕਰ ਰਿਹਾ ਸਿਰਫ ਉਹਨੂੰ ਸਲਾਹੁਣਾ ਬਣਦਾ।
ਹਾਂ
ਜੋ ਚਲੋ ਜੋ ਸਰਕਾਰਾਂ ਦੀ ਡਿਊਟੀ ਹੈ, ਜਿਸ ਪੱਧਰ ਤੇ ਜੋ ਪੋਲੀਟੀਕਲ ਲੈਵਲ ਤੇ ਕੰਮ ਹੋ ਰਿਹਾ, ਉਹ ਤੇ ਤਕਰੀਬਨ ਸਭ ਨੂੰ ਪਤਾ ਹੀ ਹੈ ਕਿ ਕੀ ਹੋ ਰਿਹਾ।
ਹਾਂਜੀ, ਉਹ ਮੈਂ ਮੈਨੂੰ ਉਹ ਗੱਲ ਚੇਤੇ ਆ ਗਈ ਫਿਰ, ਕਿਸੇ ਸਿਆਣੇ ਬੰਦੇ ਨੇ ਕਹਿ ਕੇ ਕਹਿੰਦੇ ਕਿ ਭੇਡਾਂ ਇਕੱਠੀਆਂ ਹੋ ਕੇ ਚੱਲਦੀਆਂ, ਇਹ ਸ਼ੇਰਾਂ ਦੀ ਕੌਮ ਆ, ਸ਼ੇਰ ਕਦੀ ਝੁੰਡ ਬਣਾ ਕੇ ਨਹੀਂ ਚੱਲਦੇ ਹੁੰਦੇ, ਆਪਦਾ ਆਪਦਾ ਹੀ ਚੱਲਦੇ ਹੁੰਦੇ। ਕੋਈ ਗੱਲ ਨਹੀਂ, ਇਹ ਵੀ ਠੀਕ ਹੀ ਹੈਗਾ।
ਹੂੰ। ਬਿਲਕੁਲ।
ਬਸ ਜੀ, ਧੰਨਵਾਦ ਜੀ ਬਹੁਤ ਬਹੁਤ, ਤੁਸੀਂ ਜੀ ਇੰਨਾ ਟਾਈਮ ਦਿੱਤਾ ਵਾ, ਯਾਨੀ ਕਿ ਸਾਨੂੰ ਯਾਨੀ ਕਿ ਮੌਕਾ ਦਿੱਤਾ ਵਾ, ਯਾਨੀ ਕਿ ਸਾਡੇ ਲਈ ਵੀ ਮਾਣ ਵਾਲੀ ਗੱਲ ਹੈਗੀ ਹੈ ਕਿ ਤੁਸੀਂ ਯਾਨੀ ਕਿ ਇੰਨਾ ਕਰ ਰਹੇ ਹੋ ਸਾਡੇ ਤੱਕ।
ਜੀ ਨਹੀਂ ਜੀ ਨਹੀਂ, ਬਹੁਤ ਵੱਡੀ ਸੇਵਾ ਤੁਹਾਡੀ ਜੋ ਤੁਸੀਂ ਆਪਣਾ ਫਰਜ਼ ਸਮਝ ਕੇ ਸੇਵਾ ਨਿਭਾ ਰਹੇ ਹੋ।
ਹੋਰ ਜੀ ਕੋਈ ਸਾਡੇ ਲਈ? ਹਾਂਜੀ,
ਬਹੁਤ ਵੱਡੀ ਸੇਵਾ ਹੈ ਤੁਹਾਡੀ ਇਹ, ਜਿਹਨੂੰ ਤੁਸੀਂ ਕਹਿੰਦੇ ਹੋ ਕਿ ਅਸੀਂ ਫਰਜ਼ ਸਮਝ ਕੇ ਕਰਦੇ ਹਾਂ। ਇਹ ਜ਼ਰੂਰੀ ਵੀ ਹੈ ਕਿ ਸੇਵਾ ਦੇ ਨਾਲ ਜਿਹੜਾ, ਪਰ ਜਦੋਂ ਬੰਦਾ ਉਹਨੂੰ ਆਪਣਾ ਫਰਜ਼ ਸਮਝਦਾ ਤਾਂ ਉਹ ਫਿਰ ਜ਼ਿੰਮੇਵਾਰੀ ਨਾਲ ਉਹ ਜਦੋਂ ਤੱਕ ਉਹ ਨੇਪਰੇ ਨਹੀਂ ਚੜ੍ਹਦੀ ਸਾਰੀ ਕਹਾਣੀ ਤੇ ਉਦੋਂ ਤੱਕ ਫਿਰ ਉਹ ਉਹਨਾਂ ਦੇ ਨਾਲ ਖੜਨਾ ਹੁੰਦਾ ਇਹ।
ਜੇ ਤੁਹਾਨੂੰ ਵੱਧ ਸਮਰੱਥਾ ਦਿੱਤੀ ਆ ਤੇ ਸਮਰੱਥਾ ਵਰਤਣੀ ਚਾਹੀਦੀ ਆ ਤੇ ਸ਼ੁਕਰਾਨਾ ਕਰਨਾ ਚਾਹੀਦਾ ਪਰਮਾਤਮਾ ਦਾ, ਹਨਾ ਜੀ, ਇਸ ਹਰ ਹਾਲਤ ਦੇ ਵਿੱਚ ਯਾਨੀ।
ਬਿਲਕੁਲ। ਬਿਲਕੁਲ। ਜੀ। ਸੋ ਬਹੁਤ ਬਹੁਤ ਧੰਨਵਾਦ ਸਰਦਾਰ Pritpal ਸਿੰਘ ਜੀ, ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।